ਸੰਗਰੂਰ 'ਚ ਕੁੱਟਮਾਰ ਤੋਂ ਬਾਅਦ ਗੰਭੀਰ ਜ਼ਖਮੀ ਹੋਏ ਨੌਜਵਾਨ ਨੇ ਚੰਡੀਗੜ੍ਹ ਪੀਜੀਆਈ ਦਮ ਤੋੜ ਦਿੱਤਾ ਹੈ। ਮ੍ਰਿਤਕ ਦੀ ਪਹਿਚਾਣ ਸੁਖਪਾਲ ਸਿੰਘ ਪਿੰਡ ਦੋਲਾ ਵਜੋਂ ਹੋਈ ਹੈ। ਪੁਲਿਸ ਨੇ ਮ੍ਰਿਤਕ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਕਈ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤਾ ਹੈ।
ਕੱਲ ਤਕਰੀਬਨ 11:30 ਵਜੇ ਸਾਨੂੰ ਮਾਰਨਿੰਗ ਵਿੱਚ ਇੱਕ ਰੁੱਕਾ ਪੀਜੀਆਈ ਚੰਡੀਗੜ੍ਹ ਤੋਂ ਰਿਸੀਵ ਹੋਇਆ ਕਿ ਸੁਖਪਾਲ ਸਿੰਘ ਉਰਫ ਕਾਲੂ ਪੁੱਤਰ ਬਲਵੀਰ ਸਿੰਘ ਵਾਸੀ ਦੋਹਲਾ ਜ਼ਖਮੀ ਹਾਲਤ ਵਿੱਚ ਪੀਜੀਆਈ ਚੰਡੀਗੜ੍ਹ ਵਿੱਚ ਦਾਖਲ ਕੀਤਾ ਗਿਆ ਹੈ, ਜਿਸ ਦੇ ਬਾਅਦ ਅਸੀਂ ਆਪਣਾ ਤਫਤੀਸ਼ੀ ਅਫਸਰ ਮੌਕਾ ਪਰ ਉੱਥੇ ਉਸ ਦੇ ਬਿਆਨ ਲੈਣ ਲਈ ਭੇਜਿਆ ਸੀ, ਜੋ ਅਨਫਿਟ ਹੋਣ ਕਾਰਨ ਉਸ ਦੀ ਮਾਤਾ ਸ਼ਿੰਦਰਪਾਲ ਨੇ ਆਪਣੇ ਬਿਆਨਾਂ ਵਿੱਚ ਲਿਖਵਾਇਆ ਕਿ ਕੱਲ ਕਰੀਬ 10 ਵਜੇ ਰਾਤ ਤਿੰਨ ਲੜਕੇ ਅਮਨਪ੍ਰੀਤ ਸਿੰਘ ਵਿੱਕੀ, ਹਰਮਨਜੋਤ ਸਿੰਘ ਸਿੰਘਾ ਅਤੇ ਇੰਦਰਜੀਤ ਸਾਡੇ ਮੁੰਡੇ ਸੁਖਪਾਲ ਸਿੰਘ ਨੂੰ ਜਬਰੀ ਘਰੋਂ ਲਿਜਾ ਕੇ ਉਸ ਦੀ ਬਾਹਰ ਕੁੱਟਮਾਰ ਕੀਤੀ ਸੀ ਤੇ ਜਿਸ ਦੇ ਸਬੰਧ ਵਿੱਚ ਆਪਾਂ ਮੁਕੱਦਮਾ ਨੰਬਰ 39 ਅਧੀਨ ਧਾਰਾ 307, 458, 365, 323, 506, 34 ਆਈਪੀਸੀ ਦਰਜ ਰਜਿਸਟਰ ਕਰ ਦਿੱਤਾ, ਜੋ ਹੁਣ ਮਾਰਨਿੰਗ ਸਾਨੂੰ ਇੰਟੀਮੇਸ਼ਨ ਮਿਲੀ ਹੈ ਕਿ ਹਾਲਤ ਗੰਭੀਰ ਹੋਣ ਕਾਰਨ ਮਜਰੂਬ ਸੁਖਪਾਲ ਸਿੰਘ ਦੀ ਮੌਤ ਹੋ ਚੁੱਕੀ ਹੈ। ਜੋ ਸਾਡੀ ਪੋਸਟਮਾਰਟਮ ਦੀ ਪ੍ਰੋਸੀਡਿੰਗ ਹੈ ਉਹ ਚੱਲ ਰਹੀ ਹੈ। ਜੋ ਵੀ ਪੋਸਟਮਾਰਟਮ ਤੋਂ ਬਾਅਦ 302 ਰੈਲੇਵੈਂਟ ਜੋ ਸੈਕਸ਼ਨ ਆ 302 ਆਈਪੀਸੀ ਦਾ, ਉਹਦਾ ਵਾਧਾ ਕੀਤਾ ਜਾਊਗਾ। ਤਿੰਨੋਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਇੱਕ ਅਣਪਛਾਤਾ, ਉਹਨੂੰ ਵੀ ਆਇਡੈਂਟੀਫਾਈ ਕਰਕੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ।